Phillaur ਅਕਲਪੁਰ ਰੋਡ ਤੇ ਮਿਲੀ ਪ੍ਰਵਾਸੀ ਮਜ਼ਦੂਰ ਦੀ ਲਾਸ਼, ਪੁਲਿਸ ਨੇ ਸ਼ੁਰੂ ਕੀਤੀ ਜਾਂਚ। Phillaur ਅਕਲਪੁਰ ਰੋਡ ਤੋਂ ਆਈ ਹੈ ਇਹੀ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ। ਡੇਰਾ ਬਾਬਾ ਬ੍ਰਹਮਦਾਸ ਜੀ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਮਿਲੀ ਇੱਕ ਅਣਪਛਾਤੀ ਪ੍ਰਵਾਸੀ ਮਜ਼ਦੂਰ ਦੀ ਲਾਸ਼ ਨੇ ਇਲਾਕੇ ਦੇ ਵਿੱਚ ਸਨਸਨੀ ਮਚਾ ਦਿੱਤੀ ਹੈ। ਸਵੇਰੇ ਜਦੋਂ ਪਿੰਡ ਵਾਸੀਆਂ ਨੇ ਸੜਕ ਦੇ ਕਿਨਾਰੇ ਇੱਕ ਵਿਅਕਤੀ ਨੂੰ ਬੇਹੋਸ਼ ਹਾਲਤ ਵਿੱਚ ਪਿਆ ਦੇਖਿਆ ਤੇ ਤੁਰੰਤ ਇਸ ਦੇ ਬਾਰੇ ਸੂਚਨਾ ਥਾਣਾ Phillaur ਨੂੰ ਦਿੱਤੀ ਗਈ। ਸੂਚਨਾ ਮਿਲਦੇ ਹੀ ਥਾਣਾ Phillaur ਦੇ ਡਿਊਟੀ ਅਫਸਰ ਗੁਰਵਿੰਦਰ ਸਿੰਘ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਮੌਕੇ ਦੀ ਜਾਂਚ ਕਰਨ ਤੋਂ ਬਾਅਦ ਲਾਸ਼ ਨੂੰ ਸਿਵਲ ਹਸਪਤਾਲ Phillaur ਭੇਜਿਆ ਗਿਆ। ਡਿਊਟੀ ਅਫਸਰ ਗੁਰਵਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਹਾਲੇ ਤੱਕ ਲਾਸ਼ ਦੀ ਕੋਈ ਪਹਿਚਾਣ ਨਹੀਂ ਹੋਈ ਹੈ। ਇਸ ਦੀ ਉਮਰ ਤਕਰੀਬਨ 45 ਤੋਂ 50 ਸਾਲ ਦੇ ਵਿੱਚ ਦੇਖਣ ਨੂੰ ਲੱਗਦੀ ਹੈ ਤੇ ਇਸ ਨੂੰ 72 ਘੰਟਿਆਂ ਦੇ ਲਈ ਸਿਵਲ ਹਸਪਤਾਲ ਵਿੱਚ ਰਖਵਾਇਆ ਜਾਵੇਗਾ। ਪੋਸਟਮਾਰਟਮ ਕਰਵਾ ਕੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਲਾਕੇ ਦੇ ਲੋਕਾਂ ਵਿੱਚ ਇਸ ਘਟਨਾ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਹਨ। ਕਈਆਂ ਦਾ ਕਹਿਣਾ ਹੈ ਕਿ ਲਾਸ਼ ਕਈ ਘੰਟਿਆਂ ਤੋਂ ਮੌਕੇ ਤੇ ਪਈ ਸੀ, ਜਦਕਿ ਕੁਝ ਲੋਕਾਂ ਨੇ ਇਸ ਨੂੰ ਸ਼ੱਕੀ ਮੌਤ ਮੰਨ ਰਹੇ ਨੇ। ਹੁਣ ਦੇਖਣਾ ਇਹ ਹੈ ਕਿ ਇਸ ਪ੍ਰਵਾਸੀ ਮਜ਼ਦੂਰ ਦੀ ਲਾਸ਼ ਦੇ ਪਿੱਛੇ ਕੀ ਰਾਜ਼ ਲੁਕੇ ਹਨ, ਕੀ ਇਹ ਹਾਦਸਾ ਸੀ ਜਾਂ ਸ਼ੱਕੀ ਮੌਤ, ਇਸ ਦੀ ਪੂਰੀ ਸੱਚਾਈ ਸਾਹਮਣੇ ਆਉਣੀ ਬਾਕੀ ਹੈ। Phillaur ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਕੀ ਸਾਰਾ ਮਾਮਲਾ ਹੈ?
ਇਸ ਤਰ੍ਹਾਂ ਮੈਂ ਅੱਜ ਡਿਊਟੀ ਅਫਸਰ Phillaur ਥਾਣੇ ਤੈਨਾਤ ਸੀਗਾ ਤੇ ਮੈਨੂੰ ਸੂਚਨਾ ਮਿਲੀ ਕਿ ਬ੍ਰਹਮਪੁਰੀ ਆਪਣੇ ਡੇਰੇ ਦੇ ਸਾਹਮਣੇ ਜਾਣੀ ਕਿ ਇੱਕ ਵਿਅਕਤੀ ਦੀ ਡੈੱਡ ਬੋਡੀ ਪਈ ਹੈ, ਤੇ ਮੈਂ ਤੁਰੰਤ ਜਿਹੜਾ ਵਾ ਸਹਾਇਕ ਡਿਊਟੀ ਅਫਸਰ ਨਾਲ ਮੌਕੇ ਤੇ ਆਇਆ ਤੇ ਆਣ ਕੇ ਆਪਣੇ ਤੌਰ ਤੇ ਜਿਹੜੀ ਤਫਤੀਸ਼ ਕੀਤੀ ਹੈ, ਪਤਾ ਕਰਾਇਆ ਤੇ ਇਹ ਤੋਂ ਲੱਗਦਾ ਵੀ ਇਹਨੂੰ ਇਸ ਦੀ ਉਮਰ ਜਿਹੜੀ ਹੈਗੀ ਹੈ, ਇਹਦਾ ਨਾਮ ਪਤਾ ਨਹੀਂ ਇਹਦਾ ਪਤਾ ਲੱਗ ਸਕਿਆ, ਤੇ ਉਮਰ ਤਕਰੀਬਨ ਇਹਦੀ ਹੈ 45 ਤੋਂ 50 ਸਾਲ ਦੇ ਕਰੀਬ ਹੋ ਸਕਦੀ ਹੈ। ਤੇ ਇਹ ਹੋ ਸਕਦਾ ਵੀ ਜਿਸ ਹਿਸਾਬ ਨਾਲ ਇਹਦੇ ਡੈੱਡ ਬੋਡੀ ਪਈ ਆ ਵੀ ਇਹਨੂੰ ਇੱਕਦਮ ਅਟੈਕ ਹੋਇਆ ਲੱਗਦਾ, ਕਿਉਂਕਿ ਲਾਗੇ ਇਹਦਾ ਜਾਣੀ ਕਿ ਇੱਕ ਬੋਰਾ ਜਿਹੜਾ ਚਿੱਟਾ ਵਾ, ਜੋ ਕੂੜਾ ਕਰਕਟ ਚੱਕਦੇ ਆ, ਤੇ ਉਹ ਪਿਆ ਸੀਗਾ। ਬਾਕੀ ਜਿਹੜੀ ਇਹਦਾ ਪੋਸਟਮਾਰਟਮ ਸਿਵਲ ਹਸਪਤਾਲ ਜਿਹੜੀ ਡੈੱਡ ਬੋਡੀ ਲੈ ਕੇ ਜਾ ਰਹੇ ਆ, ਤੇ ਇਹਦਾ ਪੋਸਟਮਾਰਟਮ ਕਰਾ ਕੇ ਇਹਨਾਂ ਦੇ ਵਾਰਸਾਂ ਨੂੰ ਪਹਿਲੋਂ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਤੇ ਫਿਰ ਇਹ ਪੋਸਟਮਾਰਟਮ ਕਰਾ ਕੇ ਇਹਦੀ ਜਿਹੜੀ ਵਜ੍ਹਾ ਜਿਹੜੀ ਹੈ ਮੌਤ ਦੀ, ਉਹ ਜਾਣਨ ਦੀ ਕੋਸ਼ਿਸ਼ ਕੀਤੀ ਜਾਊ।
ਇਹ ਕੋਈ ਪੰਜਾਬੀ ਲੱਗਦਾ ਦੇਖਣ ਨੂੰ ਕਿ?
ਨਹੀਂ, ਪੰਜਾਬੀ ਨਹੀਂ ਲੱਗਦਾ, ਇਹ ਪ੍ਰਵਾਸੀ ਲੱਗਦਾ, ਜਿੱਦਾਂ ਕਿ ਭਈਆ ਟਾਈਪ ਲੱਗਦਾ ਹੈ। ਇਹ ਹੋ ਸਕਦਾ ਇਹਦੀ ਉਮਰ ਜਾਣੀ ਕਿ 50 ਦੇ ਅਬਾਊਟ ਹੋ ਸਕਦੀ ਹੈ।
ਹੁਣ ਕੀ ਕਾਰਵਾਈ ਕੀਤੀ ਹੈ?
ਹਾਂ, ਇਹਦੇ ਗਾਂਹ ਦੇ ਵਾਸਤੇ ਇਹਨੂੰ ਡੈੱਡ ਬੋਡੀ ਜਿਹੜੀ ਇਹਦੇ ਸਿਵਲ ਹਸਪੀਟਲ ਜਿਹੜੀ ਕਿ ਡੈੱਡ ਹਾਊਸ ਵਿੱਚ ਰੱਖੀ ਜਾਊਗੀ ਤੇ ਇਹਦੇ ਵਾਰਸਾਂ ਬਾਰੇ ਜਿਹੜੀ ਇਹ ਤਲਾਸ਼ ਕਰਾਈ ਜਾਊਗੀ। ਜੇਕਰ ਇਹਨਾਂ ਦੇ ਵਾਰਸ ਨਹੀਂ ਉਪਲਬਧ ਹੁੰਦੇ, ਫਿਰ ਵੀ ਜਿਹੜੀ ਵਾਰਸਾਂ ਬਾਰੇ 72 ਘੰਟੇ ਵਾਸਤੇ ਜਿਹੜੀ ਹੈ ਡੈੱਡ ਬੋਡੀ ਡੈੱਡ ਹਾਊਸ ਵਿੱਚ ਰੱਖੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।